ਢਹਿੰਦੇ ਦੇਸ਼ ਦਾ ਜਦੋਂ ਸਹਾਰਾ ਨਹੀਂ ਸੀ, ਉਦੋਂ ਪਿਤਾ ਇਸ ਦੇਸ਼ ਤੋਂ ਵਾਰਿਆ ਮੈਂ। ਮਾਂ ਗੁਜਰੀ ਵਿੱਚ ਸਰਹੰਦ ਗੁਜਰੀ, ਸਮਾਂ ਗੁਜ਼ਰਿਆ ਜਿਵੇਂ ਗੁਜ਼ਾਰਿਆ ਮੈਂ। ਚਾਰ ਪੁੱਤ ਸਨ ਦਿੱਤੇ ਪਰਮਾਤਮਾ ਨੇ, ਜੋੜਾ ਜੋੜਾ ਕਰਕੇ ਉਹ ਵੀ ਵਾਰਿਆ ਮੈਂ। ਮਤ ਸ਼ਹਿਨਸ਼ਾਹ ਮੈਨੂੰ ਕਹੋ ਸਿੰਘੋ, ਕਿਸ਼ਤਾਂ ਵਿੱਚ ਤਾਂ ਕਰਜ਼ ਉਤਾਰਿਆ ਮੈਂ, ਕਿਸ਼ਤਾਂ ਵਿੱਚ ਤਾਂ ਕਰਜ਼ ਉਤਾਰਿਆ ਮੈਂ। ਸੌਦੇ ਸਾਧ ਦੇ 70,000 ਚੇਲਿਆਂ ਦੀਆਂ ਕਿਡਨੀਆਂ ਦਾਨ ਕਰਨ ਤੇ ਸਰਸੇ ਵਾਲੇ ਬਲਾਤਕਾਰੀ ਸਾਧ ਦਾ ਬੈਠ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਪ੍ਰਚਾਰ ਕਰਕੇ ਜੈਕਾਰੇ ਲਵਾਉਣਾ, ਆਪਣੇ ਲੰਗਰ ਦੀ ਮਰਿਆਦਾ ਨੂੰ ਭੰਡਣਾ। ਦਾਸ ਬੀਬੀ ਬੇਅੰਤ ਕੌਰ ਖਾਲਸਾ ਦੀ ਫਤਿਹ ਕਰੋ ਜੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਈਵ ਹੋਏ ਆ ਜੀ, ਜਦੋਂ ਸਿੱਖ ਕੌਮ ਦੇ ਪ੍ਰਚਾਰਕ ਗੁਰੂ ਦਾ ਪ੍ਰਚਾਰ ਛੱਡ ਕੇ ਬਲਾਤਕਾਰੀ ਪਖੰਡੀਆਂ ਦਾ ਪ੍ਰਚਾਰ ਸ਼ੁਰੂ ਕਰ ਦੇਣ, ਫਿਰ ਉਸ ਵੇਲੇ ਬੋਲਣਾ ਜ਼ਰੂਰੀ ਹੋ ਜਾਂਦਾ ਹੈ। ਇਸ ਵੀਡੀਓ ਨੂੰ ਮੇਰੀ ਬੇਨਤੀ ਜੇ ਉਹਨਾਂ ਤੱਕ ਪਹੁੰਚਾ ਦਿਓ ਜਿਨ੍ਹਾਂ ਨੇ ਇਹ ਪ੍ਰਚਾਰ ਸਟੇਜ ਤੋਂ ਬੈਠ ਕੇ ਕੀਤਾ ਹੈ। ਕਿਉਂ? ਕਿਉਂਕਿ ਜਿਹਨੂੰ ਆਪਣੀ ਲਾਈਫ ਦੇ ਵਿੱਚ ਅਸੀਂ ਸਭ ਤੋਂ ਵੱਧ ਸੁਣਿਆ, ਸਾਡੇ ਫੋਨ ਦੇ ਵਿੱਚ ਜਿਨ੍ਹਾਂ ਦੀਆਂ ਧਾਰਨਾ ਵੱਜਦੀਆਂ ਹੁੰਦੀਆਂ ਸੀ, ਉਹ ਢੱਡਰੀਆਂ ਵਾਲਾ ਬਾਬਾ ਸੀ। ਬਹੁਤ ਜ਼ਿਆਦਾ ਸਤਿਕਾਰ ਕਰਦੇ ਸੀ ਅਸੀਂ ਹਰ ਵੇਲੇ ਉਹਨਾਂ ਦੀਆਂ, ਹਰ ਵੇਲੇ ਉਹਨਾਂ ਦੇ ਦੀਵਾਨ ਸੁਣਨੇ, ਧਾਰਨਾ ਸੁਣਨੀਆਂ। ਪਰ ਅੱਜ ਉਹਨਾਂ ਦੇ ਮੂੰਹ ਦੇ ਵਿੱਚੋਂ ਹੀ ਜਦੋਂ ਅਸੀਂ ਇਹੋ ਜਿਹੇ ਵਿਚਾਰ ਸੁਣਦੇ ਹਾਂ, ਦਿਲ ਤਾਂ ਨਹੀਂ ਕਰਦਾ, ਪਰ ਜਦੋਂ ਗੱਲ ਆ ਜਾਵੇ ਗੁਰੂ ਤੇ, ਗੱਲ ਆ ਜਾਵੇ ਸਾਡੀ ਕੌਮ ਤੇ, ਉਸ ਵੇਲੇ ਬੋਲਣਾ ਜ਼ਰੂਰੀ ਹੋ ਜਾਂਦਾ ਹੈ। ਉਹਨਾਂ ਨੇ ਸਟੇਜ ਤੋਂ ਬੈਠ ਕੇ ਪ੍ਰਚਾਰ ਕੀਤਾ ਵੀ 70,000 ਰਾਮ ਰਹੀਮ ਦੇ ਚੇਲਿਆਂ ਨੇ ਕਿਡਨੀਆਂ ਦਾਨ ਕਰਨ ਦੇ ਫਾਰਮ ਭਰੇ ਆ। ਮਾਫ ਕਰਿਓ, ਉਹਨਾਂ ਨੇ ਤਾਂ ਕਿਡਨੀਆਂ ਹੀ ਦਾਨ ਕਰਨ ਦੇ ਫਾਰਮ ਭਰੇ ਆ। ਬਲਿਹਾਰੇ ਜਾਈਏ ਕਲਗੀਆਂ ਵਾਲੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਹਨਾਂ ਸਿੱਖਾਂ ਤੇ, ਜਿਨ੍ਹਾਂ ਸਿੱਖਾਂ ਨੇ ਬੈਠ ਕੇ ਆਪਦੇ ਬੰਦ-ਬੰਦ ਕਟਵਾਏ ਆ। ਕਿਹਨਾਂ ਖਾਤਰ? ਉਹ ਸਿੱਖ ਕਿਹੜੇ ਸੀ? ਜੇ ਪਿਆਰ ਦੀ ਉਦਾਹਰਨ ਦੇਣੀ ਆ ਨਾ, ਉਦਾਹਰਨ ਦਿੱਤੀ ਤੁਸੀਂ ਸਟੇਜ ਤੋਂ ਬੈਠ ਕੇ ਬਲਾਤਕਾਰੀ ਦੇ ਚੇਲਿਆਂ ਦੀ। ਤੇ ਬਲਾਤਕਾਰੀ ਦੇ ਚੇਲਿਆਂ ਦੀ ਉਦਾਹਰਨ ਦੇਣ ਤੋਂ ਪਹਿਲਾਂ ਸਿੱਖ ਕੌਮ ਦਾ ਇਤਿਹਾਸ, ਮੈਨੂੰ ਕਹਿਣ ਦੀ ਲੋੜ ਨਹੀਂ, ਤੁਸੀਂ ਤਾਂ ਸਾਡੇ ਤੋਂ ਵੱਧ ਵਿਦਵਾਨ ਜੇ, ਤੁਹਾਨੂੰ ਤਾਂ ਦੱਸਣ ਦੀ ਲੋੜ ਨਹੀਂ ਸਿੱਖ ਕੌਮ ਦੀਆਂ ਕੁਰਬਾਨੀਆਂ ਕਿੱਡੀਆਂ ਕਿੱਡੀਆਂ ਨੇ। ਸਿੱਖ ਕੌਮ ਦੇ ਵਿੱਚ ਸਭ ਤੋਂ ਵੱਧ ਜੇ ਦੁਨੀਆ ਦੇ ਜਿੰਨੇ ਧਰਮ ਨੇ, ਉਹਨਾਂ ਧਰਮਾਂ ਦੇ ਜਿੰਨੇ ਵੀ ਰਹਿਬਰ ਨੇ, ਤੇ ਜੇ ਕਿਸੇ ਰਹਿਬਰ ਨੇ ਆਪਣੀ ਕੌਮ ਸਾਜੀ ਹੈ ਤੇ ਸਾਜੀ ਹੋਈ ਕੌਮ ਦੇ ਵਿੱਚੋਂ ਜੇ ਕਿਸੇ ਦੇ ਚੇਲਿਆਂ ਦਾ ਇਸ਼ਕ ਦੇਖਣਾ ਹੋਵੇ ਨਾ, ਜੇ ਕਿਸੇ ਦੇ ਮੁਰੀਦਾਂ ਦਾ ਇਸ਼ਕ ਵੇਖਣਾ ਹੋਵੇ, ਉਹਦੀ ਸਾਜੀ ਹੋਈ ਕੌਮ ਦਾ ਇਸ਼ਕ ਦੇਖਣਾ ਹੋਵੇ, ਤਾਂ ਸਿੱਖ ਕੌਮ ਦਾ ਇਸ਼ਕ ਦੇਖਿਆ ਜਾ ਸਕਦਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਗੁਰਸਿੱਖਾਂ ਨੇ ਕੱਲੀਆਂ ਕਿਡਨੀਆਂ ਨਹੀਂ ਦਾਨ ਕੀਤੀਆਂ, ਮਹਾਰਾਜ ਦੇ ਸਿੱਖਾਂ ਨੇ ਆਪਦੇ ਬੰਦ-ਬੰਦ ਸਿੱਖੀ ਖਾਤਰ ਕਟਵਾਏ ਨੇ।
ਉਸ ਵੇਲੇ, ਜਿਸ ਵੇਲੇ ਸਿਰਾਂ ਦਾ ਮੁੱਲ ਰੱਖਿਆ ਗਿਆ ਸੀ, ਉਸ ਵੇਲੇ ਸਿੱਖਾਂ ਨੇ ਆਪਦੇ ਸਿਰਾਂ ਦਾ ਮੁੱਲ ਆਪ ਦਾ ਇਸ਼ਕ ਨਿਭਾਇਆ ਸੀ ਕਲਗੀਆਂ ਵਾਲੇ ਦੇ ਨਾਲ, ਆਪਦੇ ਸੀਸ ਕਟਵਾ ਦਿੱਤੇ ਸੀ। ਇਸ਼ਕ ਵੇਖਣਾ ਤੇ ਵੇਖਿਓ ਜਾ ਕੇ ਕਦੀ ਮੀਰ ਮੰਨੂ ਦੀਆਂ ਜੇਲ੍ਹਾਂ ਦੇ ਵਿੱਚ ਉਹਨਾਂ ਮਾਵਾਂ ਦਾ ਇਸ਼ਕ ਵੇਖਿਓ ਜਾ ਕੇ, ਉਹਨਾਂ ਦਾ ਆਤਮ ਸਮਰਪਣ ਦੇਖਿਓ ਜਾ ਕੇ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੀ ਬਖਸ਼ਿਸ਼ ਕੀਤੀ ਹੋਈ ਸਿੱਖੀ ਪ੍ਰਤੀ ਉਹਨਾਂ ਦੇ ਗੋਦਾਂ ਦੇ ਵਿੱਚ ਬੱਚਿਆਂ ਦੇ ਟੁਕੜੇ ਕਰਕੇ ਹਾਰ ਬਣਾ ਕੇ ਗਲਾਂ ਦੇ ਵਿੱਚ ਪਾ ਦਿੱਤੇ ਸੀ, ਤਾਂ ਵੀ ਉਹਨਾਂ ਨੇ ਸਿੱਖੀ ਨਹੀਂ ਸੀ ਛੱਡੀ। ਜੇ ਤੁਸੀਂ ਕਿਤੇ ਆਤਮ ਸਮਰਪਣ, ਪ੍ਰੇਮ, ਮੁਹੱਬਤ ਦੇਖਣੀ ਹੈ, ਜੇ ਕਿਸੇ ਨੇ ਉਦਾਹਰਨ ਵੇਖਣੀ ਹੈ ਨਾ ਸੱਚੇ ਇਸ਼ਕ ਦੀ, ਤੇ ਸੱਚੇ ਇਸ਼ਕ ਦੀ ਉਦਾਹਰਨ ਦੇਖੀਂ ਜਾ ਕੇ ਭਾਈ ਤਾਰੂ ਸਿੰਘ ਦੇ ਕੋਲ ਖੜ੍ਹ ਕੇ ਪੁੱਛੀਂ, ਭਾਈ ਤਾਰੂ ਸਿੰਘ ਦੇ ਕੋਲ ਖੜ੍ਹ ਕੇ ਕੀ ਦੱਸੀਂ ਕਿ ਜਦੋਂ ਕੇਸਾਂ ਦੀ ਜਗ੍ਹਾ ਖੋਪਰ ਲਹਿ ਰਿਹਾ ਸੀ, ਕੀ ਉਸ ਵੇਲੇ ਆਨੰਦ ਆ ਰਿਹਾ ਸੀ? ਉਹ ਕਿਹੜੇ ਸਿੱਖ ਸੀ ਜਿਨ੍ਹਾਂ ਸਿੱਖਾਂ ਨੇ ਆਪਦੇ ਬੰਦ-ਬੰਦ ਕਟਵਾਏ, ਚਰਖੜੀਆਂ ਤੇ ਚੜ੍ਹੇ ਆ, ਆਪਦੇ ਗਲਾਂ ਦੇ ਵਿੱਚ ਟਾਇਰ ਪਵਾਏ ਆ, ਆਪਦੇ ਖੋਪਰ ਲੁਹਾਏ ਆ, ਨੀਹਾਂ ਵਿੱਚ ਵੀ ਸਾਹਿਬਜ਼ਾਦੇ ਖੜ੍ਹ ਕੇ ਜੈਕਾਰੇ ਲਾਉਂਦੇ ਰਹੇ ਆ? ਉਹ ਕੌਣ ਸੀ? ਅੱਜ ਇਹੋ ਜਿਹੀ ਕਿਹੜੀ ਮਜਬੂਰੀ ਬਣ ਗਈ ਤੁਹਾਡੀ, ਸਾਨੂੰ ਨਹੀਂ ਪਤਾ। ਅੱਜ ਕਿਹੜੀ ਮਜਬੂਰੀ ਦੇ ਵੱਸ ਹੋ ਕੇ ਤੁਸੀਂ ਸਟੇਜ ਤੇ ਬੈਠ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਅੰਦਰ ਬਲਾਤਕਾਰੀ ਉਸ ਰਾਮ ਰਹੀਮ ਦੀਆਂ ਸਿਫਤਾਂ ਦੇ ਪੁੱਲ ਬੰਨ੍ਹੇ, ਉਹਦਾ ਪ੍ਰਚਾਰ ਕੀਤਾ। ਇੱਕ ਹਾਈਡ ਪ੍ਰਚਾਰ ਹੈ ਉਹਦਾ। ਤੁਸੀਂ ਕਹਿੰਦੇ ਉਹਦੇ ਚੰਗੇ ਕੰਮ, ਤੇ ਜੇ ਤੁਸੀਂ ਵੇਖਣਾ ਨਾ, ਮੈਨੂੰ ਵੈਸੇ ਤਾਂ ਦੱਸਣ ਦੀ ਲੋੜ ਨਹੀਂ, ਪਰ ਜੇ ਤੁਸੀਂ ਕਿਸੇ ਨੇ ਵੇਖਣਾ ਹੈ ਨਾ, ਤੇ ਵੇਖਿਓ ਛੇਵੇਂ ਪਾਤਸ਼ਾਹ ਮਹਾਰਾਜ ਤੋਂ ਲੈ ਕੇ ਜਦੋਂ ਤੱਕ ਖਾਲਸਾ ਰਿਹਾ, ਉਦੋਂ ਤੱਕ ਦਾ ਇਤਿਹਾਸ ਪੜ੍ਹ ਲਓ ਇੱਕ ਵਾਰੀ। ਇੱਕ ਵਾਰ ਉਦੋਂ ਤੱਕ ਦਾ ਇਤਿਹਾਸ ਪੜ੍ਹ ਕੇ ਵੇਖਿਓ ਤੇ ਛੇਵੇਂ ਪਾਤਸ਼ਾਹ ਤੋਂ ਲੈ ਕੇ ਜਦੋਂ ਤੱਕ ਖਾਲਸਾ ਰਾਜ ਰਿਹਾ ਹੈ, ਉਦੋਂ ਤੱਕ ਸਿਰਫ ਇੱਕ ਹੀ ਇਹੋ ਜਿਹਾ ਗੁਨਾਹ ਸੀ ਜਿਸ ਗੁਨਾਹਗਾਰ ਨੂੰ ਸਿਰਫ ਫਾਂਸੀ ਦੀ ਮੌਤ ਦੀ ਸਜ਼ਾ ਦਿੱਤੀ ਜਾਂਦੀ ਸੀ। ਉਹ ਗੁਨਾਹ ਪਤਾ ਕਿਹੜਾ ਸੀ? ਉਹ ਗੁਨਾਹ ਸੀ ਬਲਾਤਕਾਰ। ਜਿਹੜਾ ਬੰਦਾ ਬਲਾਤਕਾਰੀ ਹੁੰਦਾ ਸੀ, ਰੇਪਿਸਟ ਹੁੰਦਾ ਸੀ, ਧੀਆਂ ਭੈਣਾਂ ਦੀ ਇੱਜ਼ਤਾਂ ਨਾਲ ਖਿਲਵਾੜ ਕਰਦਾ ਸੀ, ਸਿੱਖ ਕੌਮ ਦੇ ਵਿੱਚ, ਕੇਵਲ ਕੇਵਲ ਸਿੱਖ ਕੌਮ ਦੇ ਇਤਿਹਾਸ ਦੇ ਵਿੱਚ ਇਹ ਕਾਨੂੰਨ ਬਣਾਇਆ ਗਿਆ ਸੀ ਵੀ ਬਲਾਤਕਾਰੀ ਨੂੰ ਸਿੱਧੀ ਮੌਤ ਦੀ ਸਜ਼ਾ ਦਿੱਤੀ ਜਾਂਦੀ ਸੀ। ਇਹ ਸਿੱਖ ਕੌਮ ਦਾ, ਸਿੱਖ ਰਾਜ ਦਾ ਇਹ ਇਤਿਹਾਸ ਸੀ ਜਿਸ ਰਾਜ ਦੇ ਅੰਦਰ ਸਿਰਫ ਬਲਾਤਕਾਰੀ ਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਸੀ। ਇਹ ਇਕੱਲੇ ਫਾਰਮ ਨਹੀਂ ਭਰੇ ਉਹਨਾਂ ਨੇ, ਇਹ ਰਾਜਨੀਤੀ ਦੀਆਂ ਵੋਟਾਂ ਆ, ਉਹਨਾਂ ਦੀ ਗਿਣਤੀ ਹੈ ਵੋਟਾਂ ਦੀ। ਕੱਲੀਆਂ ਕਿਡਨੀਆਂ ਨਹੀਂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੇ ਸਿੱਖਾਂ ਨੇ ਦਿੱਤੀਆਂ। ਜਦੋਂ ਭਾਈ ਤਾਰੂ ਸਿੰਘ ਦਾ ਖੋਪਰ ਲਹਿ ਰਿਹਾ ਸੀ, ਕੋਲ ਬੈਠ ਕੇ ਪੁੱਛੀਂ, ਭਾਈ ਤਾਰੂ ਸਿੰਘ ਜੀ ਪੜ੍ਹ ਕੀ ਰਹੇ ਸੀ? ਮੇਰੀ ਸਿੱਖੀ ਕੇਸਾਂ ਸੁਆਸਾਂ ਸੰਗ ਨਿਭ ਜਾਏ। ਉਹ ਸਿੱਖ ਕੌਮ ਦੇ ਵਿੱਚ ਤਾਂ ਇੱਕ ਦਿਨ ਦੇ ਬੱਚੇ ਤੋਂ ਲੈ ਕੇ 98 ਸਾਲਾਂ ਤੱਕ ਦੇ ਬਜ਼ੁਰਗ ਨੇ ਆਪਦੀ ਜਾਨ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਤੋਂ ਕੁਰਬਾਨ ਕਰਤੀ। ਉਹ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੇ ਉਹਨਾਂ ਸਿੱਖਾਂ ਦਾ ਇਤਿਹਾਸ ਪੜ੍ਹ ਕੇ ਵੇਖੀਂ, ਅੱਜ ਵੀ ਸ਼ਹੀਦ ਸਿੰਘਾਂ ਦੀਆਂ ਮਾਵਾਂ ਦੇ ਕੋਲ ਜਾ ਕੇ ਕਦੀ ਬੈਠ ਕੇ ਉਹਨਾਂ ਦਾ ਦਰਦ ਸੁਣਿਓ।
ਉਸ ਬਲਾਤਕਾਰੀ ਰਾਮ ਰਹੀਮ ਦੀਆਂ ਸਿਫਤਾਂ ਕਰਨ ਦੇ ਲੱਗੇ ਇੱਕ ਵਾਰੀ ਸੋਚ ਤਾਂ ਲੈਂਦੇ। ਉਹਨੇ ਸਾਡੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਸਾਂਗ ਰਚਿਆ ਸੀ। ਉਹਨੇ ਮਹਾਰਾਜ ਦੀ ਰੀਸ ਕਰਨ ਦੀ ਕੋਸ਼ਿਸ਼ ਕੀਤੀ, ਉਹਨੇ ਖੰਡੇ ਬਾਟੇ ਦੀ ਪੌਲ ਦਾ ਮਜ਼ਾਕ ਬਣਾਇਆ, ਉਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਕਰਵਾਈਆਂ। ਸਾਫ਼ ਤੇ ਸਪਸ਼ਟ ਰਿਪੋਰਟਾਂ ਨੇ ਜਿਨ੍ਹਾਂ ਦੇ ਵਿੱਚ ਸਾਫ਼ ਦੱਸਿਆ ਗਿਆ ਹੈ ਵੀ ਇਹਨਾਂ ਬੇਅਦਬੀਆਂ ਦੇ ਪਿੱਛੇ ਰਾਮ ਰਹੀਮ ਦਾ ਹੱਥ ਹੈ। ਉਹ ਰਾਮ ਰਹੀਮ ਜਿਹਦੇ ਉੱਤੇ ਕਤਲ ਦੇ ਪਰਚੇ ਦਰਜ ਨੇ, ਤੁਸੀਂ ਕਿਡਨੀਆਂ ਕਹਿੰਦੇ, ਇਹਨਾਂ ਲੋਕਾਂ ਨੇ ਤਾਂ ਆਪਣੀਆਂ ਧੀਆਂ ਛੱਡਤੀਆਂ ਸੀ ਉਹਦੀ ਗੁਫਾ ਦੇ ਅੰਦਰ। ਕੱਲੀਆਂ ਕਿਡਨੀਆਂ ਥੋੜ੍ਹੀ ਇਹਨਾਂ ਬੇਸ਼ਰਮਾਂ ਨੇ ਦਾਨ ਕੀਤੀਆਂ, ਇਹਨਾਂ ਨੇ ਤਾਂ ਉੱਥੇ ਆਪਣੀਆਂ ਧੀਆਂ ਧਿਆਣੀਆਂ ਉਹ ਵੀ ਦਾਨ ਕਰਤੀਆਂ ਸੀ, ਜਿਨ੍ਹਾਂ ਦਾ ਬਲਾਤਕਾਰ ਕਰਨ ਤੋਂ ਬਾਅਦ ਰਾਮ ਰਹੀਮ ਤੇ ਕਿੰਨਾ ਉਹਦਾ ਇੱਕ ਸਾਮਰਾਜ ਸੀ ਵੱਡਾ। ਉਸ ਏਡੇ ਵੱਡੇ ਸਾਮਰਾਜ ਦੇ ਵਿੱਚ ਉਸ ਪਾਪੀ ਨੂੰ ਹੱਥ ਪਾਉਣਾ ਛੋਟੀ ਮੋਟੀ ਗੱਲ ਨਹੀਂ ਸੀ। ਐਡੇ ਵੱਡੇ ਸਾਮਰਾਜ ਦੇ ਅੰਦਰ ਉਹਨੇ ਧੀਆਂ ਭੈਣਾਂ ਦੀਆਂ, ਪਤਾ ਨਹੀਂ ਕਿੰਨੀਆਂ ਕੁ ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲੀਆਂ ਹੋਣੀਆਂ, ਕਿੰਨੀਆਂ ਕੁ ਰੂਹਾਂ ਉਸ ਵੇਲੇ ਕੁਰਲਾਈਆਂ ਹੋਣੀਆਂ ਉਹਦੇ ਰਾਜ ਭਾਗ ਦੇ ਅੰਦਰ। ਤੇ ਜਿਹੜਾ ਬਲਾਤਕਾਰ ਦਾ ਪਰਚਾ ਉਹਦੇ ਤੇ ਦਰਜ ਹੋਇਆ, ਐਵੇਂ ਥੋੜ੍ਹੀ ਸਰਕਾਰਾਂ ਉਹਨੂੰ ਪੈਰੋਲ ਤੇ ਛੱਡ ਛੱਡ ਕੇ ਬਾਹਰ ਲਿਆਉਂਦੀਆਂ। ਅੱਜ ਇਹਨਾਂ ਦੇ ਫਾਰਮ 70,000 ਦਾ ਪ੍ਰਚਾਰ ਕਰਦੇ ਹੋ, ਇਹਨਾਂ ਦੇ ਸਿਰ ਤੇ ਤੇ ਉਹ ਪੈਰੋਲ ਤੇ ਆਉਂਦਾ ਬਾਰ-ਬਾਰ, ਹੋਰ ਕਾਹਦੇ ਕਿਹੜੇ ਸਿਰ ਤੇ ਬਾਹਰ ਆ ਜਾਂਦਾ ਹੈ? ਕਿਹੜੀ ਇਹੋ ਜਿਹੀ ਮਜਬੂਰੀ ਹੈ ਤੁਹਾਡੀ ਵੀ ਤੁਹਾਨੂੰ ਇੱਕ ਬਲਾਤਕਾਰੀ ਬਾਬੇ ਦੀਆਂ ਸਿਫਤਾਂ ਕਰਨੀਆਂ ਪੈ ਗਈਆਂ? ਦੂਜੇ ਪਾਸੇ ਤੁਸੀਂ ਕਿਹਾ ਵੀ ਆਲੂ ਪੂਰੀਆਂ ਦਾ ਲੰਗਰ, ਆਲੂ ਪੂਰੀਆਂ ਦਾ ਲੰਗਰ ਲਾਉਣਾ। ਤੇ ਇੱਕ ਗੱਲ ਦੱਸ ਦਈਏ ਤੁਹਾਨੂੰ, ਇਹ ਲੰਗਰ ਦੀ ਮਰਿਆਦਾ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਸ਼ੁਰੂ ਕੀਤੀ ਹੈ। ਅੱਜ ਸਿੱਖਾਂ ਦੀ ਗਿਣਤੀ ਹੋ ਸਕਦਾ ਵੀ ਗਿਣਤੀ ਘੱਟ ਹੈ, ਪਰ ਆਪਣੀ ਗਿਣਤੀ ਤੋਂ ਕਿਤੇ ਜ਼ਿਆਦਾ, ਕਿਤੇ ਜ਼ਿਆਦਾ ਵੱਧ ਕਰੋੜਾਂ ਦੀ ਗਿਣਤੀ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਉਹ ਲੋਕ ਪ੍ਰਸ਼ਾਦਾ ਛਕਦੇ ਆ ਜਿਨ੍ਹਾਂ ਦੇ ਵਿੱਚ ਪ੍ਰਸ਼ਾਦਾ ਪਕਾਉਣ ਦੀ, ਅੰਨ ਰਾਸ਼ਨ ਪਾਣੀ ਲਿਆਉਣ ਦੀ ਹਿੰਮਤ ਨਹੀਂ ਹੁੰਦੀ। ਕਿੰਨੇ ਬੇਸਹਾਰਾ ਲੋਕ ਨੇ ਜਿਨ੍ਹਾਂ ਦਾ ਸਹਾਰਾ ਬਣਦਾ ਗੁਰੂ ਨਾਨਕ ਦਾ ਲੰਗਰ। ਅੱਜ ਬਾਹਰਲੇ ਮੁਲਕਾਂ ਵਿੱਚ ਜਾ ਕੇ ਵੇਖੋ, ਜਿਹੜੇ ਬੱਚੇ ਇਹਨਾਂ ਮੁਲਕਾਂ ਵਿੱਚੋਂ ਗਏ ਹੋਏ ਨੇ, ਬਾਹਰਲੇ ਮੁਲਕ ਦੇ, ਗੈਰ ਮੁਲਕ ਦੇ ਵਿੱਚ ਜਦੋਂ ਕਿਤੇ ਉਹਨਾਂ ਨੂੰ ਖਾਣ ਨੂੰ ਰੋਟੀ ਨਹੀਂ ਨਾ ਮਿਲਦੀ, ਉਹਨਾਂ ਬੱਚਿਆਂ ਦੀ ਜ਼ੁਬਾਨੀ ਸੁਣ ਕੇ ਆਇਓ, ਉਹ ਕਹਿੰਦੇ ਜੇ ਇਹਨਾਂ ਮੁਲਕਾਂ ਦੇ ਵਿੱਚ ਗੁਰਦੁਆਰੇ ਨਾ ਹੁੰਦੇ ਤਾਂ ਅਸੀਂ ਭੁੱਖੇ ਮਰ ਜਾਣਾ ਸੀ, ਅਸੀਂ ਸੁਸਾਈਡ ਕਰ ਲੈਣਾ ਸੀ। ਤੇ ਜੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦੀ ਇਹ ਲੰਗਰ ਦੀ ਮਰਿਆਦਾ ਨਾ ਹੁੰਦੀ, ਇਹ ਲੰਗਰ ਦੀ ਮਰਿਆਦਾ ਹੈ ਜਿਸ ਮਰਿਆਦਾ ਦੇ ਤਹਿਤ ਅੱਜ ਗੁਰਦੁਆਰੇ ਸਾਹਿਬ ਦੇ ਵਿੱਚ 24-24 ਘੰਟੇ ਲੰਗਰ ਚੱਲਦਾ, ਜਿੱਥੇ ਕੋਈ ਕੰਡੀਸ਼ਨ ਨਹੀਂ ਰੱਖੀ ਜਾਂਦੀ, ਜਿੱਥੇ ਕੋਈ ਲਾਲਚ ਨਹੀਂ ਦਿੱਤਾ ਜਾਂਦਾ। ਇੱਕੋ ਹੀ ਲਾਲਚ ਹੈ, ਮਹਾਰਾਜ ਸੱਚੇ ਪਾਤਸ਼ਾਹ ਤੇਰੇ ਪ੍ਰੇਮ ਦਾ, ਤੇਰੀ ਮੁਹੱਬਤ ਦਾ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੀ ਜਗ੍ਹਾ ਤੇ ਖੜ ਕੇ ਵੇਖੀਂ ਕਿਸੇ ਵੇਲੇ, ਉਹ ਜਿਹੜੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਕਿਹਾ ਸੀ ਨਾ ਵੀ ਇਨ ਪੁੱਤਰਨ ਕੇ, ਉਹ ਮਹਾਰਾਜ ਵੀ ਵੇਖਦੇ ਹੋਣੇ ਵੀ ਇਹਨਾਂ ਉੱਤੋਂ ਆਪਦੇ ਪੁੱਤ ਵਾਰਾਂ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੂੰ ਕੋਲ ਖੜ ਕੇ ਸਾਹਿਬਜ਼ਾਦਾ ਅਜੀਤ ਸਿੰਘ ਸਵਾਲ ਕਰਦਾ ਹੋਣਾ ਵੀ ਪਿਤਾ ਜੀ, ਇਹਨਾਂ ਖਾਤਰ, ਇਹਨਾਂ ਪਖੰਡੀਆਂ ਦੇਹਧਾਰੀਆਂ ਦੀ ਖਾਤਰ, ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਛੱਡ ਕੇ, ਸਿੱਖੀ ਸਰੂਪ ਨੂੰ ਛੱਡ ਕੇ ਬਲਾਤਕਾਰੀਆਂ ਦੀਆਂ ਸਿਫਤਾਂ ਕਰਦੇ ਨੇ, ਇਹਨਾਂ ਦੀ ਖਾਤਰ ਸਾਨੂੰ ਵਾਰਤਾ। ਉਹ ਕਲਗੀਆਂ ਵਾਲਾ ਦਸ਼ਮੇਸ਼ ਪਿਤਾ ਇੱਕੋ ਇੱਕ ਹੋਇਆ ਦੁਨੀਆ ਦੇ ਤਖਤੇ ਤੇ, ਨਾ ਉਹਦੇ ਵਰਗਾ ਕੋਈ ਸੀ ਤੇ ਨਾ ਕੋਈ ਹੈ ਤੇ ਨਾ ਹੀ ਕੋਈ ਹੋ ਸਕਦਾ। ਆਪਦੇ ਪੁੱਤ ਦੀ ਲਾਸ਼ ਤੇ ਖੜ ਕੇ ਜਿਹਨੇ ਜੈਕਾਰੇ ਲਾਤੇ ਸੀ।
ਆਪਦੇ ਚਾਰ ਪੁੱਤ ਵਾਰ ਕੇ ਜਿਹਨੇ ਕਹਿ ਤਾ ਸੀ ਵੀ ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਅੱਜ ਮਹਾਰਾਜ ਵੇਖਦੇ ਹੋਣੇ ਆ ਵੀ ਇਹਨਾਂ ਤੋਂ ਆਪਦੇ ਪੁੱਤ ਵਾਰ ਕੇ ਸ਼ਹੀਦ ਕਰ ਦਿੱਤੇ। ਅੱਜ ਜਿਹੜੇ ਇਹ ਜਾ ਜਾ ਕੇ ਪਖੰਡੀਆਂ ਦੇ ਡੇਰਿਆਂ ਤੇ ਬਹਿੰਦੇ ਨੇ, ਜਿਹੜੇ ਜਾ ਕੇ ਇਹਨਾਂ ਮੜ੍ਹੀਆਂ ਮਸੀਤਾਂ ਤੇ ਨੱਕ ਰਗੜਦੇ ਨੇ, ਤੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੁੰਦੀਆਂ ਵੇਖ ਕੇ ਤੇ ਚੈਨ ਦੀ ਨੀਂਦ ਸੌ ਜਾਂਦੇ ਨੇ, ਇਹਨਾਂ ਨੂੰ ਫਰਕ ਕੋਈ ਨਹੀਂ ਪੈਂਦਾ। ਉਹ ਸਜਦਾ ਕਰਦੇ ਆ ਉਹਨਾਂ ਸ਼ਹੀਦ ਸਿੰਘਾਂ ਨੂੰ, ਉਹ ਸ਼ਹੀਦ ਸਿੰਘਾਂ ਨੂੰ ਜਿਨ੍ਹਾਂ ਦੇ ਸਰੀਰ ਦੇ ਉੱਤੋਂ ਮਾਸ ਨੋਚਿਆ ਗਿਆ, ਜਿਨ੍ਹਾਂ ਦੀਆਂ ਅੱਖਾਂ ਕੱਢ ਦਿੱਤੀਆਂ, ਜਿਨ੍ਹਾਂ ਦੇ ਖੋਪਰ ਲਾਹ ਦਿੱਤੇ, ਜਿਨ੍ਹਾਂ ਦੇ ਬੰਦ ਬੰਦ ਕੱਟੇ ਗਏ। ਸਜਦਾ ਕਰਦੇ ਇਹੋ ਜਿਹੇ ਗੁਰਸਿੱਖਾਂ ਨੂੰ। ਸਾਨੂੰ ਇਹੋ ਜਿਹੇ ਬਲਾਤਕਾਰੀਆਂ ਦੇ ਚੇਲੇ ਸਾਨੂੰ ਨਹੀਂ ਚਾਹੀਦੇ, ਤੇ ਸਾਡੀ ਇਹਨਾਂ ਦੇ ਨਾਲ ਕਦੀ ਤੁਲਨਾ ਕਰਨ ਦੀ ਕੋਸ਼ਿਸ਼ ਵੀ ਨਾ ਕਰਿਓ। ਕਲਗੀਆਂ ਵਾਲੇ ਦਸ਼ਮੇਸ਼ ਪਿਤਾ ਮਹਾਰਾਜ ਦੇ ਧੀਆਂ ਪੁੱਤ ਆਂ, ਜਿਨ੍ਹਾਂ ਖਾਤਰ ਮਹਾਰਾਜ ਨੇ ਆਪ ਦਾ ਸਰਬੰਸ ਵਾਰਿਆ ਸੀ। ਤੇ ਇਹਨਾਂ ਦੀ ਗੱਲ ਸੁਣਨ ਤੋਂ ਬਾਅਦ ਮੈਂ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦੀ ਹਾਂ, ਆਪਣੇ ਘਰ ਘਰ ਦੇ ਵਿੱਚ ਸਿੱਖੀ ਦਾ ਪ੍ਰਚਾਰ ਕਰੋ, ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕਿਆ ਕਰੋ। ਬੰਦ ਕਰ ਦਿਓ ਇਹਨਾਂ ਦੇਹਧਾਰੀ ਡੇਰੇ ਵਾਲਿਆਂ ਨੂੰ ਮੱਥੇ ਟੇਕਣੇ, ਬੰਦ ਕਰ ਦਿਓ ਇਹਨਾਂ ਨੂੰ ਦਾਨ ਪੁੰਨ ਦੇਣਾ, ਗੱਡੀਆਂ ਚੜ੍ਹਾਉਣੀਆਂ। ਇਹਨਾਂ ਦੀ ਅਕਲ ਆਪਣੇ ਆਪ ਟਿਕਾਣੇ ਆ ਜਾਣੀ ਆ। ਜਦੋਂ ਤੁਸੀਂ ਇਹਨਾਂ ਨੂੰ ਵੱਡੀਆਂ ਵੱਡੀਆਂ ਗੱਡੀਆਂ 'ਚ ਬਿਠਾਉਂਦੇ ਹੋ ਨਾ, ਏਸੀ ਗੱਡੀਆਂ, ਏਸੀ ਬੈੱਡਰੂਮ, ਕੋਠੀਆਂ, ਸਭ ਕੁਝ, ਕਾਰਾਂ, ਸਭ ਕੁਝ ਤੁਸੀਂ ਦਿੰਦੇ ਹੋ, ਫਿਰ ਵਿਹਲੇ ਰਹਿ ਕੇ ਮੱਤ ਤੇ ਪਰਦਾ ਪੈ ਜਾਂਦਾ ਏ। ਜਦੋਂ ਚਾਰ ਦਿਨ ਮਿਹਨਤ ਕਰਨਗੇ, ਅਕਲ ਆਪਣੇ ਆਪ ਸਾਰਿਆਂ ਦੀ ਟਿਕਾਣੇ ਆ ਜਾਣੀ ਆ। ਮੇਰੀ ਬੇਨਤੀ ਸਾਰੀ ਸੰਗਤ ਦੇ ਚਰਨਾਂ ਦੇ ਵਿੱਚ ਇੱਕੋ ਹੀ ਬੇਨਤੀ ਹੈ, ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕਿਆ ਕਰੋ। ਮੱਥਾ ਟੇਕ ਕੇ ਕੇਵਲ ਸਤਿਗੁਰੂ ਮਹਾਰਾਜ ਦੀ ਬਾਣੀ ਪੜ੍ਹਿਆ ਕਰੋ। ਉਹ ਬਾਣੀ ਪੜ੍ਹ ਕੇ ਉਸ ਬਾਣੀ ਦੇ ਅਨੁਸਾਰ ਆਪਣਾ ਜੀਵਨ ਉਸ ਹਿਸਾਬ ਨਾਲ ਜੀਣਾ ਸ਼ੁਰੂ ਕਰੋ, ਜਿਸ ਹਿਸਾਬ ਨਾਲ ਸਾਨੂੰ ਸਤਿਗੁਰੂ ਮਹਾਰਾਜ ਜੀ ਵਚਨ ਕਰਦੇ, ਹੁਕਮ ਕਰਦੇ ਆ। ਜਿਸ ਮਰਿਆਦਾ ਦੇ ਨਾਲ ਮਹਾਰਾਜ ਸਾਨੂੰ ਜੀਣ ਦਾ, ਉਹ ਮਰਿਆਦਾ ਫੋਲੋ ਕਰਿਆ ਕਰੋ। ਇਹਨਾਂ ਪਖੰਡੀਆਂ ਦੇ ਪਿੱਛੇ ਲੱਗ ਕੇ ਇਹਨਾਂ ਦੇ ਪੈਰਾਂ ਵਿੱਚ ਬੈਠਣਾ ਬੰਦ ਕਰ ਦਿਓ। ਇੱਕ ਦਿਨ ਸਮਾਂ ਆਉਣਾ, ਸਮਾਂ ਆਉਣ ਤੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਤੁਹਾਨੂੰ ਪੁੱਛਣਾ ਆ ਖੜ੍ਹ ਕੇ ਕਿ ਦੱਸਿਓ, ਜੇ ਇਸ ਵੇਲੇ ਇਹੋ ਜਿਹਾ ਮਾਹੌਲ ਬਣਿਆ ਹੋਇਆ ਸੀ, ਸੱਚ ਨੂੰ ਸੱਚ ਕਹਿਣ ਦੀ ਹਿੰਮਤ ਰੱਖੀ ਸੀ ਕਿ ਨਹੀਂ ਰੱਖੀ ਸੀ? ਸੋ ਇੰਨੀਆਂ ਹੀ ਬੇਨਤੀਆਂ ਆ ਵੀ ਮਹਾਰਾਜ ਦੀ ਹਜ਼ੂਰੀ ਵਿੱਚ ਬੈਠ ਕੇ ਉਹਨਾਂ ਬਲਾਤਕਾਰੀਆਂ ਦੇ ਚੇਲੇ ਦੀਆਂ ਸਿਫਤਾਂ ਕਰਕੇ ਉਹਨਾਂ ਦੇ ਨਾਮ ਤੇ ਜੈਕਾਰੇ ਲਾਉਣ ਦੀ ਜਗ੍ਹਾ ਆਪਣੀ ਸਿੱਖੀ ਦਾ ਪ੍ਰਚਾਰ ਕਰੋ। ਸਾਡੀ ਸਿੱਖੀ ਦੇ ਵਿੱਚ ਏਡੇ ਯੋਧੇ ਜਰਨੈਲ ਹੋਏ ਨੇ ਜਿਨ੍ਹਾਂ ਨੇ ਆਪਣਾ ਆਪ, ਕਿੱਥੇ ਗਿਆ ਉਹ ਇਤਿਹਾਸ ਮੋਤੀ ਰਾਮ ਮਹਿਰਾ ਦਾ, ਉਹ ਜਿਹਨੇ ਆਪਦਾ ਪੂਰਾ ਪਰਿਵਾਰ ਕੋਹਲੂ ਵਿੱਚ ਵਸਵਾ ਲਿਆ? ਕਿੱਥੇ ਗਿਆ ਭਾਈ ਟੋਡਰਮੱਲ, ਜਿਹਨੇ ਆਪਣੀ ਸਾਰੀ ਜਗੀਰ, ਆਪਣੀ ਪੂੰਜੀ ਲਾ ਕੇ ਉਹ ਥਾਂ ਸੰਸਕਾਰ ਵਾਸਤੇ ਖਰੀਦਿਆ ਸੀ? ਭੁੱਲ ਗਿਆ ਉਹਨਾਂ ਦਾ ਇਤਿਹਾਸ ਸਾਰਿਆਂ ਦਾ? ਕਿੱਥੇ ਗਿਆ ਉਹ ਇਤਿਹਾਸ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੇ ਯੋਧਿਆਂ ਦਾ, ਜਿਨ੍ਹਾਂ ਯੋਧਿਆਂ ਨੇ ਆਪ ਦੇ ਪੁੱਤ, ਆਪਣੇ ਬੱਚੇ ਆਪਣੇ ਅੱਖਾਂ ਸਾਹਮਣੇ ਸ਼ਹੀਦ ਕਰਵਾਏ ਸੀ? ਉਹ ਜੂਨ ਮਹੀਨਾ ਚੜ੍ਹਨ ਵਾਲਾ, ਉਸ ਜੂਨ ਮਹੀਨੇ ਦੇ ਵਿੱਚ ਕਿੰਨੇ ਕਿੰਨੇ ਨਿਰਦੋਸ਼ ਸਿੱਖ ਮਾਰੇ ਗਏ। ਉਹਨਾਂ ਦੀ ਗੱਲ ਕਰਨ ਦੀ ਬਜਾਏ ਤੁਸੀਂ ਰਾਮ ਰਹੀਮ ਦੇ ਚੇਲੇ ਦੀ ਕਿਡਨੀਆਂ ਦੇ ਦਾਨ ਦਾ ਪ੍ਰਚਾਰ ਸ਼ੁਰੂ ਕਰਤਾ। ਉਹ ਸਿੱਖ ਦੇ ਕੋਲ ਕੋਈ ਪਿਆਰ ਨਾਲ ਆ ਕੇ ਕਹੇ ਤਾਂ ਸਹੀ, ਸਿੱਖ ਤਾਂ ਆਪਦੀ ਜਾਨ ਕੁਰਬਾਨ ਕਰ ਦਿੰਦਾ, ਕਿਡਨੀ ਕਿੱਡੀ ਕੁ ਵੱਡੀ ਗੱਲ ਹੈ। ਤੇ ਅਫਸੋਸ ਇਸ ਗੱਲ ਦਾ ਕਿ ਪ੍ਰਚਾਰ ਉਹਨਾਂ ਦਾ ਹੋ ਰਿਹਾ ਹੈ। ਅੱਜ ਅੱਜ ਇਹ ਮੁਲਕ ਆਜ਼ਾਦ ਹੈ, ਇਸ ਮੁਲਕ ਦੀ ਆਜ਼ਾਦੀ ਲਈ 90% ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ ਹੋਈਆਂ, ਰਾਮ ਰਹੀਮ ਦੇ ਚੇਲਿਆਂ ਨੇ ਨਹੀਂ ਸੀ ਦਿੱਤੀਆਂ ਕਿ ਕੁਰਬਾਨੀਆਂ। ਇਹ 90% ਕੁਰਬਾਨੀਆਂ ਦੇ ਸਿਰਾਂ ਤੇ ਉਸਰਿਆ ਹੋਇਆ ਆਜ਼ਾਦੀ ਦਾ ਮਹਿਲ ਇਹ ਸਿੱਖਾਂ ਦੇ ਸਿਰਾਂ ਤੇ ਉਸਰਿਆ ਹੋਇਆ ਏ, ਹੋਰ ਕਿਸੇ ਦੇ ਨਹੀਂ। ਮੈਨੂੰ ਬਹੁਤੀ ਦੱਸਣ ਦੀ ਲੋੜ ਨਹੀਂ, ਜੇ ਕਿਤੇ ਜਾ ਕੇ ਵੇਖਣਾ ਏ ਤੇ ਇਤਿਹਾਸ ਪੜ੍ਹ ਕੇ ਵੇਖਿਆ ਕਰੋ ਆਪਣੇ ਯੋਧਿਆਂ ਦਾ, ਜਰਨੈਲਾਂ ਦਾ। ਉਹ ਧੰਨ ਸ਼ਹੀਦ ਸਿੰਘਾਂ ਦੀਆਂ ਮਾਵਾਂ ਨੇ, ਉਹ ਮਾਵਾਂ ਜਿਨ੍ਹਾਂ ਮਾਵਾਂ ਨੇ ਸਵਾ ਸਵਾ ਮਣ ਪੀਸਣ ਪੀਸ ਲਏ ਸੀ, ਪਰ ਸਿੱਖੀ ਨਹੀਂ ਸੀ ਛੱਡੀ। ਤੁਹਾਡੇ ਵਰਗੇ ਹੁੰਦੇ ਸਿੱਖੀ ਛੱਡ ਕੇ ਕਦੋਂ ਦੇ ਚਲ ਜਾਂਦੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ, ਇਸ ਵੀਡੀਓ ਨੂੰ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ। ਇੰਨੀਆਂ ਬੇਨਤੀਆਂ ਵੀ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸਿਰਫ ਮੱਥਾ ਟੇਕਿਆ ਕਰੋ, ਮਹਾਰਾਜ ਦੀ ਬਾਣੀ ਪੜ੍ਹਿਆ ਕਰੋ, ਆਪਣੇ ਯੋਧਿਆਂ ਦਾ ਇਤਿਹਾਸ ਪੜ੍ਹਿਆ ਕਰੋ, ਮੋਟੀਵੇਟ ਹੋਇਆ ਕਰੋ, ਡੀਮੋਟੀਵੇਟ ਕਰਨ ਵਾਲੇ ਤੁਹਾਨੂੰ ਬੜੇ ਮਿਲਣਗੇ, ਚੰਗੀ ਮੱਤ ਦੇਣ ਵਾਲਾ ਕੋਈ ਵਿਰਲਾ ਵਿਰਲਾ ਮਿਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।